101 ਪਾਰਟ ਨੂੰ ਲੈ ਕੇ ਸਾਰਿਆਂ ਦੀਆਂ ਬਹੁਤ ਸਾਰੀਆਂ ਉਮੀਦਾਂ ਸੀਗੀਆਂ। 101 ਪਾਰਟ ਆ ਗਿਆ ਏ, ਪਰ ਉਸ ਵਿੱਚ ਬਹੁਤ ਸਾਰੇ ਬਦਲਾਵ ਆਏ ਆ। ਜਦੋਂ ਆਪਾਂ 100 ਵਾਲਾ ਪਾਰਟ ਵੇਖਿਆ ਸੀ ਤਾਂ ਉਸ ਵਿੱਚ ਆਪਾਂ ਵੇਖਿਆ ਸੀਗਾ ਕਿ ਪੰਮੀ, ਅੰਮੂ ਤੇ ਮਿੰਦੋ ਦਾ ਮਿਲਾਪ ਹੋ ਗਿਆ ਸੀਗਾ, ਪਰ ਹੁਣ ਕਹਾਣੀ ਬਦਲ ਦਿੱਤੀ ਗਈ ਹੈ। ਉਹ ਮਿਲ ਕੇ ਵੀ ਨਾ ਮਿਲਣ ਵਰਗੇ ਹੀ ਹੋ ਗਏ ਆ। ਪੰਮੀ ਸਨੀ ਨੂੰ ਤੇ ਪੂਰੇ ਪਰਿਵਾਰ ਦੇ ਨਾਲ ਅੰਮੂ ਨੂੰ ਜਦੋਂ ਮਿਲਣ ਆਉਂਦੀ ਹੈ ਤਾਂ ਗਿਲੇ ਸ਼ਿਕਵੇ ਸਾਰੇ ਦੂਰ ਹੋ ਜਾਂਦੇ ਆ ਤੇ ਉਹਨਾਂ ਦਾ ਭੈਣ ਭਰਾ ਦਾ ਤੇ ਮਾਂ ਪੁੱਤ ਦਾ ਮਿਲਾਪ ਹੋ ਜਾਂਦਾ ਏ। ਪਰ ਅੰਮੂ ਨੇ ਇੱਕ ਹੋਰ ਨਵੀਂ ਰੱਟ ਫੜ ਲਈ ਹੈ ਕਿ ਉਸਨੇ ਕਿਹਾ ਕਿ ਮੈਂ ਸਨੀ ਨੂੰ ਆਪਣਾ ਪਿਤਾ ਨਹੀਂ ਮੰਨਾਂਗਾ ਤੇ ਨਾ ਹੀ ਤੇਰੇ ਨਾਲ ਤੁਹਾਡੇ ਘਰ ਜਾਵਾਂਗਾ। ਤੇ ਉਹ ਜਿੱਦ ਕਰ ਰਿਹਾ ਹੈ ਕਿ ਮਿੰਦੋ ਤੇ ਪੰਮੀ ਇੱਥੇ ਸਾਡੇ ਨਾਲ ਹੀ, ਦਾਦਾ ਦਾਦੀ ਦੇ ਨਾਲ ਇੱਥੇ ਰਹਿਣ। ਪਰ ਪੰਮੀ ਉਸ ਨੂੰ ਸਮਝਾਉਂਦੀ ਹੈ ਕਿ ਮੇਰੇ ਉੱਤੇ ਦੂਜੇ ਘਰ ਦੀ ਵੀ ਜ਼ਿੰਮੇਵਾਰੀ ਹੈ, ਬਹੁਤ ਕੁਝ ਬਦਲ ਗਿਆ ਹੈ। ਪਰ ਪੰਮੀ ਨਾ ਤਾਂ ਉਸ ਘਰ ਨੂੰ ਛੱਡ ਸਕਦੀ ਹੈ ਤੇ ਫਿਰ ਉਸ ਉੱਤੇ ਕੋਈ ਹੋਰ ਆਪਸ਼ਨ ਨਹੀਂ ਸੀ, ਤਾਂ ਫਿਰ ਉਹ ਸਨੀ ਦੇ ਨਾਲ ਉਸ ਦੁਬਾਰਾ ਘਰੇ ਚਲੀ ਜਾਂਦੀ ਹੈ। ਤਾਂ ਅੰਮੂ ਉਸ ਨੂੰ ਬਹੁਤ ਸਮਝਾਉਂਦਾ ਹੈ, ਤਾਂ ਪੰਮੀ ਵੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇਹ ਤੇਰਾ ਪਿਤਾ ਹੈ। ਤਾਂ ਉਹ ਕਹਿੰਦਾ ਹੈ ਕਿ ਇਹ ਮੇਰਾ ਮਤਰੇਆ ਪਿਓ ਆ, ਮੈਂ ਇਸ ਨੂੰ ਆਪਣਾ ਪਿਓ ਨਹੀਂ ਮੰਨ ਸਕਦਾ, ਕਿਉਂਕਿ ਮੇਰਾ ਪਿਓ ਅੱਜ ਵੀ ਮੇਰੇ ਨਾਲ ਰਹਿੰਦਾ ਹੈ ਤੇ ਮੈਨੂੰ ਕੋਨੇ-ਕੋਨੇ ਵਿੱਚ ਉਹ ਦਿਸਦਾ ਹੈ। ਤਾਂ ਮਿੰਦੋ ਵੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਨਹੀਂ ਸਮਝਦਾ। ਤੇ ਸਾਰੀਆਂ ਗੱਲਾਂ ਤੋਂ ਸਨੀ ਵੀ ਅੱਕ ਜਾਂਦਾ ਹੈ ਤੇ ਸਨੀ ਕਹਿੰਦਾ ਹੈ ਕਿ ਮੈਂ ਇੱਥੇ ਬੇਇੱਜ਼ਤੀ ਕਰਵਾਉਣ ਨਹੀਂ ਆਇਆ ਪੰਮੀ, ਇਹ ਸਭ ਕੀ ਹੋ ਰਿਹਾ ਹੈ? ਤਾਂ ਸਭ ਕੁਛ ਦੇ ਉਹ ਦੋਸ਼ ਪੰਮੀ ਤੇ ਲਗਾ ਰਿਹਾ ਹੈ। ਪਰ ਪੰਮੀ ਵੀ ਇਹਨਾਂ ਚੀਜ਼ਾਂ ਤੋਂ ਅਣਜਾਣ ਹੁੰਦੀ ਹੈ ਕਿ ਉਹ ਕਹਿੰਦੀ ਕਿ ਮੈਨੂੰ ਤਾਂ ਪਤਾ ਨਹੀਂ ਸੀ ਕਿ ਅੰਮੂ ਦੇ ਮਨ ਵਿੱਚ ਇੰਨੀ ਨਫ਼ਰਤ ਭਰੀ ਹੋਈ ਹੈ, ਕਿਉਂਕਿ ਛੋਟੇ ਹੁੰਦਿਆਂ ਤੋਂ ਹੀ ਉਸ ਦੇ ਭੂਆ ਫੁੱਫੜ ਨੇ ਜੋ ਉਸ ਨੂੰ ਸਿਖਾਇਆ ਸੀ, ਉਹੀ ਉਸ ਦੇ ਮਨ ਵਿੱਚ ਘਰ ਕਰ ਗਿਆ। ਜਦੋਂ ਅੰਮੂ ਛੋਟਾ ਹੁੰਦਾ ਸੀ ਤਾਂ ਉਸ ਦੀ ਭੂਆ ਨੇ ਉਸ ਸਨੀ ਨੂੰ ਮਿੰਦੋ ਦੇ ਨਾਲ ਲਾਡ ਲਡਾਉਂਦੇ ਨੂੰ ਦੇਖ ਲਿਆ ਸੀ, ਤਾਂ ਉਸ ਤੋਂ ਬਾਅਦ ਅੰਮੂ ਨੂੰ ਨਫ਼ਰਤ ਹੋ ਗਈ ਸੀ ਸਨੀ ਦੇ ਨਾਲ। ਤੇ ਜਦੋਂ ਹੁਣ ਇਹਨਾਂ ਦਾ ਮਿਲਾਪ ਹੋਇਆ ਏ ਤਾਂ ਉਸ ਨੇ ਸਨੀ ਨੂੰ ਆਪਣਾ ਮਤਰੇਆ ਪਿਓ ਕਹਿ ਦਿੱਤਾ ਹੈ, ਤੇ ਜਿਸ ਦਾ ਸਾਰਿਆਂ ਨੂੰ ਬਹੁਤ ਗੁੱਸਾ ਆਇਆ ਤੇ ਪੰਮੀ ਨੂੰ ਵੀ ਗੁੱਸਾ ਆਇਆ। ਤੇ ਪੰਮੀ ਨੇ ਬਹੁਤ ਕੋਸ਼ਿਸ਼ ਕੀਤੀ ਅੰਮੂ ਨੂੰ ਸਮਝਾਉਣ ਦੀ ਕਿ ਤੂੰ ਚੱਲ ਮੇਰੇ ਨਾਲ ਪੁੱਤ, ਘਰ ਚੱਲ, ਕਿਉਂਕਿ ਮੈਂ ਤੇਰੇ ਨਾਲ ਦੁਬਾਰਾ ਵਿਛੋੜਾ ਨਹੀਂ ਸਹਿ ਸਕਦੀ। ਪਰ ਅੰਮੂ ਨਾਲ ਨਹੀਂ ਗਿਆ ਤੇ ਉਸ ਨੇ ਕਹਿ ਦਿੱਤਾ ਕਿ ਤੁਸੀਂ ਇੱਥੇ ਰਹਿ ਪਵੋ। ਪਰ ਉਹ ਵੀ ਮਜਬੂਰ ਸੀਗੀ। ਉਸਨੇ ਕਿਹਾ ਕਿ ਮੈਂ ਤੇਰੇ ਨਾਲ ਇੱਥੇ ਨਹੀਂ ਰਹਿ ਸਕਦੀ, ਕਿਉਂਕਿ ਮੇਰੇ ਉੱਤੇ ਉਸ ਘਰ ਦੀ ਵੀ ਜ਼ਿੰਮੇਵਾਰੀ ਹੈ। ਤਾਂ ਅੱਗੋਂ ਅੰਮੂ ਦੀ ਦਾਦੀ ਨੇ ਵੀ ਹੱਥ ਹੀ ਜੋੜ ਦਿੱਤੇ। ਉਹ ਕਹਿੰਦੀ, ਚਾਹੇ ਲੈ ਕੇ ਜਾਣਾ ਅੰਮੂ ਨੂੰ ਲੈ ਜਾਓ, ਪਹਿਲਾਂ ਤੁਸੀਂ ਮੇਰੇ ਤੇ ਦੋਸ਼ ਲਾਉਂਦੇ ਸੀ, ਪਰ ਹੁਣ ਨਹੀਂ ਲਗਾ ਸਕਦੇ। ਜੇ ਤੁਸੀਂ ਅੰਮੂ ਨੂੰ ਲੈ ਕੇ ਜਾਣਾ, ਤੁਹਾਡੇ ਨਾਲ ਜਾਣਾ ਚਾਹੁੰਦਾ ਤਾਂ ਤੁਸੀਂ ਲੈ ਜਾਵੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ।